What happened to grand claims made by Prime Minister Modi? Congress slams government over Jammu and Kashmir attacks. Jammu region witnesses a spike in terror attacks over, over the past month. Since twenty twenty-one, Jammu account for, accounts for forty percent of killings of security personnel in Jammu and Kashmir. ਵੀਹ ਸੌ ਇੱਕੀ ਤੋਂ ਲੈ ਕੇ ਇਕਵੰਜਾ ਸਿਕਿਉਰਿਟੀ ਪਰਸਨਲ ਜਿਹੜੇ ਨੇ ਉਹ ਪੁੰਛ, ਰਜੌਰੀ, ਕਠੂਆ, ਰਿਆਸੀ, ਡੋਡਾ ਤੇ ਉਧਮਪੁਰ ਜ਼ਿਲ੍ਹਿਆਂ 'ਚ ਮਾਰੇ ਜਾ ਚੁੱਕੇ ਨੇ। ਜਿਹੜਾ ਡੀਜੀਪੀ ਜੰਮੂ ਕਸ਼ਮੀਰ ਦਾ, ਉਹਨੇ ਕਿਹਾ ਕਿ ਵੀ ਇਹ ਜਿਹੜੇ ਆ ਰਹੇ ਨੇ ਪੰਜਾਬ ਬਾਰਡਰ ਤੋਂ, ਉਹ ਭਾਈ ਇੱਥੇ ਤਾਂ ਤੁਹਾਡੇ ਬਾਰਡਰ ਖੁੱਲ੍ਹਾ ਹੈ, ਪੰਜਾਬ ਬਾਰਡਰ ਤਾਂ ਵਾਹਗੇ ਤੋਂ ਲੈ ਕੇ ਹੁਸੈਨੀਵਾਲਾ ਤੱਕ ਤਾਰ ਲਾਈ ਹੋਈ ਹੈ, ਉਹਦੇ 'ਚ ਕਰੰਟ ਛੱਡਿਆ ਹੋਇਆ, ਤੇ ਉਹ ਕਿਹੜੇ ਵੇਲੇ ਉੱਥੋਂ ਪੰਜਾਬ ਕ੍ਰਾਸ ਕਰਦੇ ਨੇ, ਫਿਰ ਪੰਜਾਬ 'ਚੋਂ ਜੰਮੂ ਕਸ਼ਮੀਰ 'ਚ ਕਿਵੇਂ ਪਹੁੰਚਦੇ ਨੇ।
ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਭ ਦਾ ਭਰਪੂਰ ਸਵਾਗਤ ਹੈ। ਸੋ ਵੀਅਰਸ, ਗੱਲਬਾਤ ਕਰਨ ਜਾ ਰਹੇ ਹਾਂ ਜੰਮੂ ਕਸ਼ਮੀਰ ਦੇ ਹਵਾਲੇ ਨਾਲ ਕਿ ਪੰਜ ਅਗਸਤ ਦੋ ਹਜ਼ਾਰ ਉੱਨੀ ਨੂੰ ਮੋਦੀ ਸਰਕਾਰ ਨੇ ਜੰਮੂ ਕਸ਼ਮੀਰ ਵਿੱਚ ਆਰਟੀਕਲ ਤਿੰਨ ਸੌ ਸੱਤਰ ਖਤਮ ਕਰਕੇ ਉਸ ਦੀ ਸੂਬੇ ਦੀ ਹੋਂਦ ਵੀ ਮਿਟਾ ਦਿੱਤੀ। ਸੋ ਪਿਛਲੇ ਪੰਜ ਸਾਲਾਂ ਤੋਂ ਲਗਾਤਾਰ ਇਹ ਦਾਅਵਾ ਕੀਤਾ ਜਾਂਦਾ ਹੈ ਕਿ ਜੰਮੂ ਕਸ਼ਮੀਰ ਵਿੱਚ ਜਿਹੜੀ ਹਾਲਤ ਹੈ ਜਾਂ ਹਾਲਾਤ ਨੇ ਉਹ ਆਮ ਵਾਂਗ ਨੇ, ਪਰ ਜੰਮੂ ਖੇਤਰ ਵਿੱਚ ਫੌਜ ਤੇ ਹਮਲੇ ਜਿਹੜੇ ਲਗਾਤਾਰ ਹੋ ਰਹੇ ਨੇ ਔਰ ਮੀਡੀਆ ਰਿਪੋਰਟਾਂ ਅਨੁਸਾਰ ਪਿਛਲੇ ਤਿੰਨ ਸਾਲਾਂ ਵਿੱਚ ਇੱਕ ਸੌ ਉੱਨੀ ਭਾਰਤੀ ਫੌਜੀ ਕਸ਼ਮੀਰੀ ਜੁਝਾਰੂਆਂ ਹੱਥੋਂ ਮਾਰੇ ਗਏ ਨੇ। ਸੋ ਇਹ ਹਾਲਾਤ ਜਾਂ ਹਾਲਤ ਦੱਸਦੀ ਹੈ ਕਿ ਕਸ਼ਮੀਰੀਆਂ ਵਿੱਚ ਆਜ਼ਾਦੀ ਦੀ ਜ਼ੋਰਦਾਰ ਲਹਿਰ ਜਿਹੜੀ ਆ ਉਹ ਚੱਲ ਰਹੀ ਹੈ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ ਐਂਡ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਜੀ ਡਾਕਟਰ ਸਾਹਿਬ, ਕੀ ਵਿਚਾਰਾਂ ਨੇ?
ਦੇਖੋ, ਅਸੀਂ ਆਪਣੇ ਵਿਊਅਰਸ ਨੂੰ ਦੱਸਦੇ ਹੀ ਹੈ ਕਿ ਡਿਊ ਟੂ ਜਾਂ ਤਾਂ ਕੋਈ YouTube ਵੱਲੋਂ ਸ਼ਰਾਰਤ ਹੈ ਜਾਂ ਕੋਈ ਹੋਰ ਟੈਕਨੀਕਲ ਗਲਿਚ ਦੀ ਵਜ੍ਹਾ ਕਰਕੇ ਲਾਈਵ ਪ੍ਰੋਗਰਾਮ ਜਿਹੜਾ ਚੱਲ ਰਿਹਾ ਸੀ, ਜਿਹਨੂੰ ਛੇ ਸੱਤ ਸੌ ਬੰਦਾ ਲਾਈਵ ਦੇਖ ਰਿਹਾ ਸੀ ਲਗਾਤਾਰ ਤਾਂ ਨਾ, ਉਹ ਉਹਦੇ 'ਚ ਇੰਟਰਪਸ਼ਨ ਹੋਈ ਹੈ ਔਰ ਹੁਣ ਦੁਬਾਰਾ ਉਹਨੂੰ ਸਟਾਰਟ ਕੀਤਾ।
ਤੇ ਜਿਹੜੇ ਕਮੈਂਟ ਨੇ ਉਹ ਮੇਰੇ ਖਿਆਲ ਗਾਇਬ ਹੋ ਗਏ ਨੇ।
ਸੋ ਹਾਂ, ਉਹ ਤਾਂ ਫਿਰ ਉਹਨਾਂ ਨੇ ਕੱਟ ਕਰ ਦਿੱਤਾ।
ਹਾਂਜੀ,
ਦੇਖਦੇ ਹਾਂ ਅਸੀਂ ਜੇ ਰਿਟਰੀਵ ਕਰ ਸਕੇ।
ਬਿਲਕੁਲ।
ਗੱਲ ਅਸੀਂ ਕਿਉਂਕਿ ਪਿਛਲਾ ਸੈਗਮੈਂਟ ਵੀ ਸਾਡਾ ਇਸ ਥਾਟ ਨੂੰ ਹੀ ਅੱਗੇ ਤੋਰ ਰਿਹਾ ਸੀ ਕਿ ਇੰਡੀਆ ਨੇ ਜਿਹੜੀ ਲਾਈਨ ਅਗੇਂਸਟ ਚਾਈਨਾ ਉੱਨੀ ਸੌ ਬਾਹਠ ਚ ਲਈ ਨਹਿਰੂ ਨੇ, ਉਸ ਦਾ ਖਮਿਆਜ਼ਾ ਕਿਵੇਂ ਉਹਨਾਂ ਨੂੰ ਭੁਗਤਣਾ ਪਿਆ ਜਦੋਂ ਤੀਹ ਹਜ਼ਾਰ ਸਕੁਅਰ ਮਾਈਲ ਤੋਂ ਜ਼ਿਆਦਾ ਟੈਰੀਟਰੀ ਚੀਨ ਦੇ ਕੋਲ ਚਲੀ ਗਈ। ਔਰ ਇਸੇ ਤਰ੍ਹਾਂ ਦੁਬਾਰਾ ਜਿਹੜੀ ਦਿਲਵਦੀ ਕਰਦੇ ਆ, ਪੰਜ ਅਗਸਤ ਦੋ ਹਜ਼ਾਰ ਉੱਨੀ ਨੂੰ ਮੋਦੀ ਅਮਿਤ ਸ਼ਾਹ ਦੀ ਹਕੂਮਤ ਨੇ ਜੰਮੂ ਕਸ਼ਮੀਰ ਦਾ ਆਰਟੀਕਲ ਤਿੰਨ ਸੌ ਸੱਤਰ, ਪੈਂਤੀ ਏ ਦਾ ਜਿਹੜਾ ਕਾਨੂੰਨੀ ਦਰਜਾ ਉਹਨਾਂ ਨੂੰ ਦਿੱਤਾ ਹੋਇਆ ਸੀ, ਉਸ ਨੂੰ ਖਤਮ ਕੀਤਾ। ਔਰ ਈਵਨ ਵਰਸਟ ਇਹ ਕਿ ਜੰਮੂ ਕਸ਼ਮੀਰ ਦਾ ਸੂਬੇ ਦਾ ਵਜੂਦ ਖੜਾ ਖਤਮ ਕਰਕੇ ਉਸ ਨੂੰ ਦੋ ਯੂਨੀਅਨ ਟੈਰੀਟਰੀਜ਼ ਦੇ ਵਿੱਚ ਕਨਵਰਟ ਕਰਤਾ। ਇੱਕ ਯੂਨੀਅਨ ਟੈਰੀਟਰੀ ਜੰਮੂ ਕਸ਼ਮੀਰ ਬਣਾ ਦਿੱਤੀ, ਇੱਕ ਲਦਾਖ ਬਣਾ ਦਿੱਤੀ। ਔਰ ਉਹ ਜਿਸ ਨੂੰ ਚਾਈਨਾ ਨੇ ਬਿਲਕੁਲ ਰਿਜੈਕਟ ਕੀਤਾ, ਕਿਉਂਕਿ ਲਦਾਖ ਨੂੰ ਯੂਨੀਅਨ ਟੈਰੀਟਰੀ ਬਣਾਉਣ ਦਾ ਮਤਲਬ ਸੀ ਕਿ ਜਿਹੜਾ ਯੂ ਐਨ ਸਿਕਿਉਰਿਟੀ ਕੌਂਸਲ ਦੇ ਮਤਿਆਂ ਦੇ ਥੱਲੇ ਚਾਈਨਾ ਜੰਮੂ ਕਸ਼ਮੀਰ ਨੂੰ ਡਿਸਪਿਊਟਡ ਟੈਰੀਟਰੀ ਐਲਾਨਿਆ ਹੋਇਆ ਸੀ, ਉਹ ਰੁਤਬਾ ਖਤਮ। ਔਰ ਚਾਈਨਾ ਨੂੰ, ਕਿਉਂਕਿ ਲਦਾਖ ਚਾਈਨਾ ਦੇ ਲਈ ਬਹੁਤ ਸੈਂਸਿਟਿਵ ਏਰੀਆ ਹੈ, ਚਾਈਨਾ ਉਹਨੂੰ ਕਦੇ ਵੀ ਭਾਰਤ ਦਾ ਹਿੱਸਾ ਨਹੀਂ ਮੰਨਦਾ। ਔਰ ਮੈਂ ਅਕਸਰ ਇਹ ਦੁਹਰਾਉਂਦਾ ਕਿ ਵੀ ਮਾਓ ਜ਼ੇ ਤੁੰਗ ਇਹ ਕਹਿੰਦਾ ਹੁੰਦਾ ਸੀ ਕਿ ਤਿੱਬਤ ਜਿਹੜਾ ਹੈ ਇਹ ਰੂਫ ਹੈ, ਛੱਤ ਹੈ, ਇਹ ਹਥੇਲੀ ਹੈ ਹੱਥ ਦੀ, ਔਰ ਪੰਜ ਉਂਗਲਾਂ ਨੇ ਉਹਨਾਂ ਦੇ ਵਿੱਚ, ਜਿਹੜਾ ਸਿੱਕਮ, ਭੂਟਾਨ, ਨੇਪਾਲ, ਲਦਾਖ ਔਰ ਸਾਊਥ ਤਿੱਬਤ, ਜਿਹਨੂੰ ਅਰੁਣਾਚਲ ਪ੍ਰਦੇਸ਼ ਕਹਿੰਦੇ ਨੇ। ਸੋ ਆਲਰੇਡੀ ਜਿਹੜਾ ਉਹ ਨੇਪਾਲ ਵੀ ਔਰ ਭੂਟਾਨ ਵੀ ਉਹਨਾਂ ਦੇ ਇਨਫਲੂਐਂਸ 'ਚ ਆ ਚੁੱਕਾ ਹੈ, ਔਰ ਜਿਹੜਾ ਉਹਨਾਂ ਨੇ ਲਦਾਖ ਔਰ ਅਰੁਣਾਚਲ ਪ੍ਰਦੇਸ਼ ਤੇ ਉਹਨਾਂ ਦਾ ਦਾਅਵਾ ਪੱਕਾ ਹੈ। ਸਿੱਕਮ ਨੂੰ ਇੰਡੀਆ ਨੇ ਅਨੈਕਸ ਕਰ ਲਿਆ ਹੋਇਆ, ਉਹ ਵੀ ਵਕਤ ਪਾ ਕੇ ਚਾਈਨਾ ਉਸ ਨੂੰ ਖੜਾ ਕਰੇਗਾ ਉਸ ਮੁੱਦੇ ਨੂੰ। ਲੇਕਿਨ ਇਸ ਸਾਰੇ ਦੇ ਚਲਦਿਆਂ ਜੋ ਹੀ ਇਹਨਾਂ ਨੇ ਖਤਮ ਕੀਤਾ, ਔਰ ਤੁਸੀਂ ਦਿਲਵਧੀ ਅਮਿਤ ਸ਼ਾਹ ਦੀ ਦੇਖੋ ਕਿ ਪਾਰਲੀਮੈਂਟ 'ਚ ਖਲੋ ਕੇ ਉਹਨੇ ਕਿਹਾ ਕਿ ਜੀ ਇਹ ਤਾਂ ਅਸੀਂ ਕੀਤਾ ਹੀ ਹੈ, ਅਸੀਂ ਅਕਸਾਈ ਚਿੰਨ੍ਹ ਵੀ ਵਾਪਸ ਲੈਣਾ। ਅਕਸਾਈ ਚਿੰਨ੍ਹ ਉਹੀ ਏਰੀਆ ਹੈ ਜਿਹੜਾ ਲਦਾਖ ਦੇ ਨਾਲ ਲੱਗਦਾ, ਤੀਹ ਹਜ਼ਾਰ ਸਕੁਅਰ ਮਾਈਲ ਤੋਂ ਜ਼ਿਆਦਾ ਚਾਈਨਾ ਦੇ ਕੋਲ ਹੈ, ਔਰ ਅਸੀਂ ਪਾਕਿਸਤਾਨ ਆਕੂਪਾਈਡ ਕਸ਼ਮੀਰ ਨੂੰ ਵੀ ਆਪਣਾ ਹਿੱਸਾ ਬਣਾਉਣਾ ਹੈ, ਉਹ ਵੀ ਸਾਡਾ ਕਸ਼ਮੀਰ ਹੈ। ਔਰ ਚਾਈਨਾ ਨੇ ਉਸ ਦਾ ਜਵਾਬ ਦਿੱਤਾ। ਅਸੀਂ ਆਲਰੇਡੀ ਦੱਸਿਆ ਕਿ ਵੀ ਗਲਵਾ ਦੋ ਹਜ਼ਾਰ ਉੱਨੀ 'ਚ ਇਹ ਹੋਇਆ ਤਾਂ ਵੀਹ ਸੌ ਵੀਹ 'ਚ ਉਹਨਾਂ ਨੇ ਗਲਵਾਨ ਵੈਲੀ 'ਚ ਆ ਕੇ ਵੀਹ ਭਾਰਤੀ ਫੌਜੀ ਔਰ ਅਫਸਰ ਮਾਰੇ। ਔਰ ਅੱਜ ਇਹਨਾਂ ਦੇ ਆਪਣੇ ਜਿਹੜਾ ਆਰ ਐਸ ਐਸ ਆਈਡੀਆਲੋਗ ਸੁਬਰਾਮਨਿਅਮ ਸਵਾਮੀ ਮੰਨਦਾ ਕਿ ਚਾਰ ਹਜ਼ਾਰ ਸਕੁਅਰ ਕਿਲੋਮੀਟਰ ਤੋਂ ਜ਼ਿਆਦਾ ਟੈਰੀਟਰੀ ਪਿਛਲੇ ਪੰਜ ਸਾਲ ਦੇ ਵਿੱਚ, ਦੋ ਹਜ਼ਾਰ ਉੱਨੀ ਤੋਂ ਦੋ ਹਜ਼ਾਰ ਚੌਵੀ ਚ ਅਸੀਂ ਗੱਲ ਕਰ ਰਹੇ ਹਾਂ, ਉਹ ਚਾਈਨਾ ਨੇ ਭਾਰਤ ਦੀ ਖੋਹੀ ਹੈ। ਹੁਣ ਇਹਨਾਂ ਹਾਲਾਤਾਂ 'ਚ, ਇਹਨਾਂ ਪੰਜਾਂ ਸਾਲਾਂ 'ਚ ਇਹਨਾਂ ਨੇ ਬੜੇ ਡਰਾਮੇ ਕੀਤੇ। ਜਿਹੜੀ ਇਹਨਾਂ ਨੇ ਡਿਸਇਨਫੋ ਲੈਬ ਦੇ ਥੱਲੇ ਆਪਣੀਆਂ ਜਾਲੀ ਜਿਹੀਆਂ ਐਨ ਜੀ ਓਜ਼ ਬਣਾਈਆਂ ਸੀ, ਉਹਨਾਂ ਰਾਹੀਂ ਯੂਰਪੀਅਨ ਪਾਰਲੀਮੈਂਟ ਪਾਰਲੀਮੈਂਟੇਰੀਅਨਸ ਦਾ ਇੱਕ ਡੈਲੀਗੇਸ਼ਨ ਕਸ਼ਮੀਰ ਭੇਜਿਆ ਔਰ ਇਹ ਦੱਸਿਆ ਕਿ ਜੀ ਉੱਥੇ ਤਾਂ ਹਾਲਾਤ ਦੇਖੋ ਨਾਰਮਲ ਨੇ। ਉਹ ਸਾਰਾ ਉਹਨਾਂ ਦਾ ਹੀ, ਇੰਡੀਅਨ ਏਜੰਸੀਆਂ ਦਾ ਹੀ ਸਾਰਾ ਫੰਡਡ ਪ੍ਰੋਜੈਕਟ ਸੀ। ਫਿਰ ਅਸੀਂ ਜੀ ਟਵੰਟੀ ਦੇ ਦੌਰਾਨ ਦੇਖਿਆ, ਕਿਉਂਕਿ ਮੀਟਿੰਗ ਸਪੌਟਸ ਡਿਫਰੈਂਟ ਸੀ, ਸ੍ਰੀਨਗਰ ਦੇ ਵਿੱਚ ਵੀ ਸਪੌਟ ਰੱਖਿਆ ਗਿਆ ਇਹ ਦੱਸਣ ਦੇ ਲਈ ਕਿ ਦੇਖੋ ਜੀ ਜੰਮੂ ਕਸ਼ਮੀਰ ਤਾਂ ਨਾਰਮਲ ਹੈ। ਹੁਣ ਇਸ ਸਭ ਦੇ ਚੱਲਦਿਆਂ ਜਦੋਂ ਵੀ ਅਸੀਂ ਵੀ ਜਦੋਂ ਜੰਮੂ ਕਸ਼ਮੀਰ 'ਚ ਕਨਫਲਿਕਟ ਜਾਂ ਟਕਰਾਅ, ਉਹ ਬਾਰਾਮੂਲਾ 'ਚ ਹੈ, ਉਹ ਅਨੰਤਨਾਗ 'ਚ ਹੈ, ਜਾਂ ਜੋ ਚਿੱਠੀ ਸਿੰਘਪੁਰਾ ਉਹ ਵੀ ਅਨੰਤਨਾਗ ਦਾ ਹਿੱਸਾ ਹੈ, ਤੇ ਕਸ਼ਮੀਰ ਵਾਦੀ ਦਾ ਹੀ ਹੁੰਦਾ ਸੀ ਕਿ ਵੀ ਲੜਾਈ ਤਾਂ ਉੱਥੇ ਹੀ ਹੈ, ਕਿਉਂਕਿ ਉੱਥੇ ਜਿਹੜੀ ਹੈ ਉਹ ਆਬਾਦੀ ਪਚਾਨਵੇਂ ਪਰਸੈਂਟ ਤੋਂ ਜ਼ਿਆਦਾ ਮੁਸਲਮਾਨ ਆਬਾਦੀ ਹੈ, ਕਸ਼ਮੀਰੀ ਲੜਨ ਵਾਲੇ ਨੇ। ਔਰ ਇੱਧਰ ਜਦੋਂ ਜੰਮੂ ਰੀਜਨ ਦਾ ਜ਼ਿਕਰ ਹੁੰਦਾ ਸੀ, ਉਦੋਂ ਹੀ ਤਾਂ ਹੁੰਦਾ ਸੀ, ਹਾਲਾਂ ਸਾਈਜ਼ੇਬਲ ਪਾਪੂਲੇਸ਼ਨ ਮੁਸਲਮਾਨਾਂ ਦੀ ਹੈ, ਲੇਕਿਨ ਹੁੰਦਾ ਸੀ ਵੀ ਇਹ ਤਾਂ ਹਿੰਦੂ ਮੈਜੋਰਿਟੀ ਬੈਲਟ ਹੈ ਔਰ ਇਹ ਇਹ ਤਾਂ ਪੀਸਫੁਲ ਹੋਣੀ ਚਾਹੀਦੀ ਹੈ। ਪਰ ਹੁਣ ਹੋਇਆ ਇਹ ਹੈ ਕਿ ਦੋ ਹਜ਼ਾਰ ਉੱਨੀ ਤੋਂ ਬਾਅਦ ਹਾਲਾਂ ਪੰਜ ਸਾਲ ਤੋਂ ਇੱਕ ਮਿਲੀਅਨ ਫੌਜ ਉੱਥੇ ਰੱਖੀ ਹੋਈ ਹੈ ਇਹਨਾਂ ਨੇ, ਉਸ ਸਾਰੇ ਦੇ ਥੱਲੇ ਪੂਰਾ ਜ਼ੁਲਮ ਚੱਲ ਰਿਹਾ ਔਰ ਇਹਦੇ ਬਾਵਜੂਦ ਜੰਮੂ ਰੀਜਨ ਦੇ ਵਿੱਚ ਇੰਨੇ ਹਮਲੇ ਹੋਏ ਨੇ ਔਰ ਲਗਾਤਾਰਤਾ ਨਾਲ ਹੋ ਰਹੇ ਨੇ।
ਜੀ ਬਿਲਕੁਲ।
ਪਿਛਲੇ ਕੱਲ੍ਹ ਵੀ ਇੱਕ ਐਕਸ਼ਨ ਜਿਹਦੇ ਵਿੱਚ ਪੰਜ ਫੌਜੀ ਮਾਰੇ ਗਏ, ਜਿਨ੍ਹਾਂ 'ਚ ਕੈਪਟਨ ਵੀ ਹੈ। ਅਜੇ ਚਾਰ ਦਿਨ ਪਹਿਲਾਂ ਮੈਂ ਡੀਟੇਲ ਜਿਹੜੀ ਦੇਖੀ ਤੇ ਚਾਲੀ ਫੀਸਦੀ ਅਟੈਕ ਪਿਛਲੇ ਤਿੰਨ ਸਾਲਾਂ 'ਚ ਜੰਮੂ ਰੀਜਨ 'ਚ ਹੋਏ ਨੇ।
ਹੂੰ
ਹੁਣ ਇਹਦਾ ਕਾਰਨ, ਔਰ ਇਹਨਾਂ ਦਾ ਪ੍ਰਵੀਨ ਸਵਾਮੀ ਜਿਹੜਾ ਇੱਕ ਐਕਸਪਰਟ ਹੈ ਅੱਛਾ ਇੰਡੀਪੈਂਡੈਂਟਲੀ, ਹਾਲਾਂ ਇੰਡੀਅਨ ਆਰਮੀ ਦਾ ਖੁਦ ਅਫਸਰ ਰਿਹਾ, ਤੇ ਉਹਨੇ ਕਿਹਾ ਵੀ ਇਹ ਜਿਹੜੀ ਜਿਹੜਾ ਇੰਡੀਆ ਦੀ ਕਸ਼ਮੀਰ ਪਾਲਿਸੀ ਹੈ ਉਹ ਡੈਡ ਐਂਡ ਤੇ ਪਹੁੰਚ ਗਈ, ਕਿ ਇਹਨਾਂ ਨੇ ਇਸ ਹੱਦ ਤੱਕ ਜਿਹੜਾ ਉਹ ਇਹ ਚਲੇ ਗਏ ਕਿ ਚਾਈਨਾ ਨਾਲ ਤੁਸੀਂ ਪੰਗਾ ਵੀ ਲਿਆ ਔਰ ਚਾਈਨਾ ਪਾਕਿਸਤਾਨ ਇਸ ਵੇਲੇ ਟੁਗੇਦਰ ਨੇ, ਪਹਿਲਾਂ ਵੀ ਸੀ, ਹੁਣ ਤਾਂ ਮਿਲੀਟਰਲੀ ਹੋਰ ਵੀ ਟੁਗੇਦਰ ਨੇ।
ਹੂੰ ਹੂੰ
ਜਿਹੜੀ ਫੌਜ ਇੰਡੀਆ ਨੇ ਜੰਮੂ ਰੀਜਨ ਔਰ ਦੂਜੇ 'ਚ ਜਿਹੜੀ ਹੈ ਡਿਪਿਊਟ ਕੀਤੀ ਹੋਈ ਸੀ, ਉਹ ਹੁਣ ਜੇ ਸੱਠ ਹਜ਼ਾਰ ਜਾਂ ਸੱਤਰ ਹਜ਼ਾਰ ਫੌਜ ਤੁਸੀਂ ਲਦਾਖ ਰੀਜਨ ਔਰ ਦੂਜੇ 'ਚ ਚੀਨ ਦੇ ਬਰਾਬਰ ਜਿਹੜਾ ਨੈਕ ਟੂ ਨੈਕ ਜਾ ਕੇ ਉਹਨਾਂ ਨਾਲ ਲੜਨਾ, ਤੇ ਫੌਜ ਤਾਂ ਉਨੀ ਹੈ।
ਉਨੀ।
ਸੋ ਇਹ ਰੀਜਨ ਖਾਲੀ ਹੋਇਆ ਔਰ ਨਤੀਜੇ ਦੇ ਤੌਰ ਤੇ ਜਿਹੜੇ ਕਸ਼ਮੀਰੀ ਨੇ ਉਹਨਾਂ ਨੇ ਇਸ ਫੀਲਡ ਨੂੰ ਚੁਣਿਆ ਕਿ ਬਈ ਇੱਥੇ ਅਸੀਂ ਲੜਾਈ ਦਿਆਂਗੇ। ਔਰ ਹੁੰਦਾ ਇਹ ਹੈ ਵੀ ਚਾਰ ਕਿਤੇ ਜੁਝਾਰੂ ਵੀ ਉਹਨਾਂ ਦੇ ਵੜ ਜਾਂਦੇ ਨੇ ਜੰਗਲ 'ਚ, ਇਹਨਾਂ ਦੀ ਫੌਜ ਹੈਲੀਕਾਪਟਰ ਕਈ ਦਿਨ ਲੱਗੇ ਰਹਿੰਦੇ ਨੇ, ਉਹ ਤੋਂ ਤਿੰਨ ਗੁਣਾ ਨੂੰ ਮਾਰ ਕੇ ਮਰਦੇ ਨੇ।
ਹੂੰ
ਹੁਣ ਇਹ ਇਹਦਾ ਨਤੀਜਾ ਹੈ ਕਿ ਅੱਜ ਜਦੋਂ ਇਹ ਈਵਨ ਕਾਂਗਰਸ ਨੇ ਵੀ ਕਿਹਾ ਵੀ ਮੋਦੀ ਅਮਿਤ ਸ਼ਾਹ ਤੇ ਕਹਿੰਦੇ ਨੇ ਕਿ ਹਾਲਾਤ ਨਾਰਮਲ ਹੋ ਗਏ ਕਸ਼ਮੀਰ 'ਚ। ਇਹ ਹੈ what happened to grand claims made by Prime Minister Modi? Congress slams government over Jammu and Kashmir attacks. Jammu region witnesses a spike in terror attacks over, over the past month. P T I ਦੀ ਖਬਰ ਆ, ਉਹਨੂੰ ਕਾਂਗਰਸ ਦਾ ਲੀਡਰ ਕਹਿ ਰਿਹਾ ਕਿ ਇਹਨਾਂ ਦੇ ਕਿੱਥੇ ਗਏ ਦਾਅਵੇ।
ਹੂੰ
ਔਰ ਇਹ ਖਬਰ ਦਾ ਹਿੰਦੂ ਦੀ ਹੈ, Since twenty twenty-one Jammu account for, accounts for forty percent of killings of security personnel in Jammu and Kashmir, ਕਿ ਚਾਲੀ ਫੀਸਦੀ ਜੰਮੂ ਖੇਤਰ ਦੇ ਵਿੱਚ ਫੌਜੀ ਮਾਰੇ ਜਾ ਰਹੇ ਨੇ, ਮਾਰੇ ਜਾ ਚੁੱਕੇ ਨੇ।
ਹੂੰ ਹੂੰ
ਔਰ ਇਹਨਾਂ 'ਚ ਟੋਟਲ ਫਿਗਰ ਇੱਕ ਸੌ ਉੱਨੀ ਸੋਲਜਰਸ ਦੀ ਹੈ ਔਰ ਇਹ ਜੰਮੂ ਡਿਵੀਜ਼ਨ ਦੇ ਵਿੱਚ ਉਹਨਾਂ ਦੀ ਕਿਲਿੰਗਸ ਹੋਈਆਂ ਨੇ। ਉਹਨਾਂ ਨੇ ਕਿਹਾ ਕਿ on Monday four army personnel and a J and K police official were killed by unidentified terrorists in Desa forest area in Doda district.
ਹੂੰ
ਇਹ ਇੱਕ ਸੌ ਸੱਠ ਕਿਲੋਮੀਟਰ ਹੈ ਜੰਮੂ ਤੋਂ ਡੋਡਾ।
ਡੋਡਾ ਡਿਸਟ੍ਰਿਕਟ ਜਿੱਥੇ ਇਹ ਹੋਇਆ। ਔਰ ਉਹਨਾਂ ਨੇ ਕਿਹਾ ਕਿ ਵੀਹ ਸੌ ਇੱਕੀ ਤੋਂ ਲੈ ਕੇ ਇਕਵੰਜਾ ਸਿਕਿਉਰਿਟੀ ਪਰਸਨਲ ਜਿਹੜੇ ਨੇ ਉਹ ਪੁੰਛ, ਰਜੌਰੀ, ਕਠੂਆ, ਰਿਆਸੀ, ਡੋਡਾ ਤੇ ਉਧਮਪੁਰ ਜ਼ਿਲ੍ਹਿਆਂ 'ਚ ਮਾਰੇ ਜਾ ਚੁੱਕੇ ਨੇ। ਇਹ ਡਿਵੀਏਸ਼ਨ ਹੈ ਪਿਛਲੇ ਤਿੰਨਾਂ ਸਾਲਾਂ 'ਚ। ਉਸ ਤੋਂ ਪਹਿਲਾਂ ਜਿਹੜੀ ਕਸ਼ਮੀਰ ਵਾਦੀ ਸੀ, ਉਹ ਸੀ ਐਪੀ ਸੈਂਟਰ ਦਹਿਸ਼ਤਗਰਦੀ ਦਾ, ਹੁਣ ਜੰਮੂ ਰੀਜਨ ਬਣ ਗਿਆ। ਔਰ ਉਹਨਾਂ ਨੇ ਕਿਹਾ ਵੀ ਇਹ ਫਿਰ ਵੇਰਵਾ ਹੈ ਕਿ ਵੀ ਕਿੱਥੇ ਕਿੰਨੇ ਬਾਰਾਂ ਸਿਕਿਉਰਿਟੀ ਪਰਸਨਲ ਇੱਥੇ ਮਾਰੇ ਗਏ, ਫਿਰ ਕਿੱਥੇ ਇਹ ਹੋਇਆ। ਔਰ ਇਹ ਸਾਰੇ ਦੇ ਚੱਲਦੇ ਆ ਭਾਵੇਂ ਕੋਈ ਕਸ਼ਮੀਰ ਟਾਈਗਰਸ ਨਾਂ ਦੀ ਜਥੇਬੰਦੀ ਹੈ ਜਿਹੜੀ ਇਸ ਦੀ ਜ਼ਿੰਮੇਵਾਰੀ ਲੈਂਦੀ ਹੈ, ਪਰ ਹੁਣ ਜਦੋਂ ਇਹਨਾਂ ਤੋਂ ਕਾਬੂ ਨਹੀਂ ਹੋ ਰਿਹਾ ਤੇ ਇਹਨਾਂ ਨੇ ਇਹ ਕਹਿਣਾ ਸ਼ੁਰੂ ਕਰਤਾ ਜੀ ਇਹ ਜਿਹੜੇ ਆ ਰਹੇ ਨੇ ਦਹਿਸ਼ਤਗਰਦ ਪਾਕਿਸਤਾਨ ਤੋਂ ਆ ਰਹੇ ਨੇ ਔਰ ਇਹ ਸਾਡੇ ਕਸ਼ਮੀਰ ਬਾਰਡਰ ਤੋਂ ਨਹੀਂ ਆ ਰਹੇ। Infiltration taking place from Punjab border, Jammu and Kashmir D G P R R R R Swain. ਇਹ ਜਿਹੜਾ ਸਵੇਨ, ਜਿਹੜਾ ਡੀਜੀਪੀ ਜੰਮੂ ਕਸ਼ਮੀਰ ਦਾ, ਉਹਨੇ ਕਿਹਾ ਕਿ ਵੀ ਇਹ ਜਿਹੜੇ ਆ ਰਹੇ ਨੇ ਪੰਜਾਬ ਬਾਰਡਰ ਤੋਂ ਆ। ਉਹ ਭਾਈ, ਇੱਥੇ ਤਾਂ ਤੁਹਾਡੇ ਬਾਰਡਰ ਖੁੱਲ੍ਹਾ ਹੈ। ਪੰਜਾਬ ਬਾਰਡਰ ਤਾਂ ਵਾਗੇ ਤੋਂ ਲੈ ਕੇ ਹੁਸੈਨੀ ਵਾਲਾ ਤੱਕ ਤਾਰ ਲਾਈ ਹੋਈ ਹੈ, ਉਹਦੇ 'ਚ ਕਰੰਟ ਛੱਡਿਆ ਹੋਇਆ, ਤੇ ਉਹ ਕਿਹੜੇ ਵੇਲੇ ਉੱਥੋਂ ਪੰਜਾਬ ਕ੍ਰਾਸ ਕਰਦੇ ਨੇ, ਫਿਰ ਪੰਜਾਬ 'ਚੋਂ ਜੰਮੂ ਕਸ਼ਮੀਰ 'ਚ ਕਿਵੇਂ ਪਹੁੰਚਦੇ ਨੇ? ਸ਼ਰਮ ਆਉਣੀ ਚਾਹੀਦੀ ਹੈ ਝੂਠ ਬੋਲ, ਕਿਉਂਕਿ ਇੰਨਾ ਕੁ ਝੂਠ ਬੋਲਿਆ ਹੋਇਆ। ਔਰ ਇਹਨਾਂ ਦੇ ਦਾਅਵੇ, ਹੁਣ ਜਦੋਂ ਫੌਜੀਆਂ ਦੀਆਂ ਲਾਸ਼ਾਂ ਤਿਰੰਗੇ 'ਚ ਲਿਪਟੀਆਂ ਹੋਈਆਂ ਘਰਾਂ 'ਚ ਆਉਂਦੀਆਂ ਨੇ, ਤੇ ਇਹ ਕਲੇਮ ਜਿਹੜਾ ਉਹ ਮਨੋਹਰ ਲਾਲ ਖੱਟੜ ਹਰਿਆਣੇ ਦਾ ਸੀ, ਉਹਨੇ ਕਿਹਾ ਜੀ ਹੁਣ ਅਸੀਂ ਹਰਿਆਣੇ 'ਚੋਂ ਜਾ ਕੇ ਬਹੂ ਲਿਆਵਾਂਗੇ, ਅਸੀਂ ਕੁੜੀਆਂ ਚੁੱਕ ਕੇ ਲਿਆਵਾਂਗੇ ਕਸ਼ਮੀਰੀਆਂ ਦੀਆਂ। ਇਹ ਮਤਲਬ ਸੀ ਕਿ ਜੀ ਮੋਦੀ ਨੇ ਰਾਹ ਪੱਧਰਾ ਕਰ ਦਿੱਤਾ, ਹੁਣ ਅਸੀਂ ਉਹਨਾਂ ਦੀਆਂ ਕੁੜੀਆਂ ਚੁੱਕਾਂਗੇ। ਤੇ ਹੁਣ ਹਾਲ ਇਹ ਹੈ ਵੀ ਇਹ ਉੱਥੋਂ ਕਫਨ ਚੁੱਕ ਰਹੇ ਨੇ, ਕਈਆਂ ਦੀਆਂ ਤਾਂ ਡੈੱਡ ਬਾਡੀਜ਼ ਵੀ ਮੇਰਾ ਖਿਆਲ ਉਹਨਾਂ ਤੋਂ ਤਰਲੇ ਕਰਕੇ ਲੈਂਦੇ ਹੋਣੇ ਨੇ ਕਿ ਭਾਈ ਇਹ ਦੇ ਦਿਓ ਡੈੱਡ ਬਾਡੀਜ਼, ਤੇ ਤਿਰੰਗੇ 'ਚ ਲਪੇਟ ਕੇ ਘਰਾਂ ਨੂੰ ਆ ਰਹੀਆਂ ਨੇ। ਸੋ ਇਸ ਸਭ ਦੇ ਚੱਲਦੇ ਆ ਇੱਕ ਪਾਸੇ ਇਹ ਚੱਲ ਰਿਹਾ, ਦੂਜੇ ਪਾਸੇ ਸੁਪਰੀਮ ਕੋਰਟ ਨੇ ਕਿਹਾ ਹੋਇਆ ਗਵਰਨਮੈਂਟ ਨੂੰ ਜੇ ਇੰਨੀ ਫਲਾਂ ਮਹੀਨੇ ਤੱਕ ਇਲੈਕਸ਼ਨਾਂ ਕਰਾਓ ਤੁਸੀਂ ਜੰਮੂ ਕਸ਼ਮੀਰ ਦੀ ਯੂਨੀਅਨ ਟੈਰੀਟਰੀ ਦੀਆਂ। ਤੇ ਹੁਣ ਨਾਲ ਦੀ ਨਾਲ ਜਿਹੜਾ ਜੰਮੂ ਕਸ਼ਮੀਰ ਦਾ ਲੈਫਟੀਨੈਂਟ ਗਵਰਨਰ ਹੈ, ਉਹਨੂੰ ਸਾਰੀਆਂ ਪਾਵਰਸ ਪੁਲਿਸ ਦੀਆਂ ਦੂਜੀਆਂ ਦਿੱਤੀਆਂ ਜਾ ਰਹੀਆਂ ਨੇ। ਸੋ ਅਸੀਂ ਸਮਝਦੇ ਹਾਂ ਕਿ ਵੀ ਝੂਠ ਦਾ ਜੋ ਹਾਲ ਹੁੰਦਾ ਹੈ, ਔਰ ਇਹੀ ਗੱਲ ਮਹਿਬੂਬਾ ਮੁਫਤੀ ਨੇ, ਜਿਹੜੀ ਸਾਬਕਾ ਪ੍ਰਾਈਮ ਸਾਬਕਾ ਚੀਫ ਮਿਨਿਸਟਰ ਹੈ, Mehbooba Mufti seeks action against Jammu and Kashmir D G P for failure to contain militancy, communal agenda. ਔਰ ਉਹਨਾਂ ਨੇ ਕਿਹਾ ਜੀ ਹੁਣ ਤੱਕ ਇਹਨੂੰ ਡੀਜੀਪੀ ਨੂੰ ਸੈਕ ਕੀਤਾ ਜਾਣਾ ਚਾਹੀਦਾ ਸੀ, ਕਿਉਂਕਿ ਇੰਨੇ ਸੋਲਜਰ ਮਰ ਰਹੇ ਨੇ, ਉਹਦੀ ਜ਼ਿੰਮੇਵਾਰੀ ਹੈ। ਤੇ ਉਹ ਅੱਗੋਂ ਪੰਜਾਬ ਵਾਲਿਆਂ ਦੇ ਖਾਤੇ 'ਚ ਪਾ ਰਿਹਾ ਕਿ ਜੀ ਇਹ ਇੱਥੋਂ ਨਹੀਂ ਆ ਰਹੇ, ਉੱਥੋਂ ਆ ਰਹੇ ਨੇ। ਸੋ ਪਰ ਇੱਕ ਗੱਲ ਇੱਥੋਂ ਆ ਰਹੇ ਨੇ ਕਿ ਉੱਥੋਂ ਆ ਰਹੇ ਨੇ, ਇੱਕ ਗੱਲ ਕਲੀਅਰ ਹੈ ਕਿ ਭਾਈ ਜੰਮੂ ਕਸ਼ਮੀਰ ਇਹਨਾਂ ਦੇ ਕੰਟਰੋਲ 'ਚ ਨਹੀਂ ਹੈ। ਕਸ਼ਮੀਰੀਆਂ ਦੀ ਮਿਲੀਟੈਂਟ ਸਪਿਰਿਟ, ਉਹਨਾਂ ਨੂੰ ਉਹਨਾਂ ਦੇ ਕੋਲ ਹੋਰ ਕੋਈ ਰਾਹ ਬਚਿਆ ਹੀ ਨਹੀਂ ਜਦੋਂ ਤੁਸੀਂ ਡੈਮੋਕ੍ਰੇਸੀ ਦਾ ਖੁਦ ਹੀ ਘਾਣ ਕੀਤਾ ਹੈ। ਔਰ ਇਹ ਸਾਰਾ ਜਿਹੜਾ ਹੈ ਬਹੁਤ ਜਲਦੀ ਉੱਥੇ ਹੋਰ ਵੀ ਇਹ ਅਜੇ ਤਾਂ ਜਦੋਂ ਕਸ਼ਮੀਰ ਵਾਦੀ ਦੇ ਵਿੱਚ ਮਿਲੀਟੈਂਸੀ ਵਾਪਸ ਮੁੜੀ, ਉਹ ਇਹਨਾਂ ਤੋਂ ਕੰਟਰੋਲ ਨਹੀਂ ਹੋਣੀ। ਫੌਜ ਉਨੀ ਕੀ ਹੈ, ਚੀਨ ਨਾਲ ਵੀ ਪੰਗਾ ਲਿਆ ਹੋਇਆ ਹੈ, ਪਾਕਿਸਤਾਨ ਨੂੰ ਵੀ ਇਹ ਉਹਨਾਂ ਨਾਲ ਗੱਲ ਕਰਨ ਨੂੰ ਤਿਆਰ ਨਹੀਂ ਨੇ, ਕਸ਼ਮੀਰੀਆਂ ਤੇ ਜ਼ੁਲਮ ਕਰ ਰਹੇ ਨੇ।
ਕੰਟਰੋਲ ਨਹੀਂ ਹੋਣੀ।
ਤਾਂ ਫਿਰ ਅਲਟੀਮੇਟਲੀ ਜਦੋਂ ਤੁਸੀਂ ਆਪਣਾ ਇਹ ਹਾਲ ਕਰ ਲੈਂਦੇ ਹੋ ਤਾਂ ਫਿਰ ਉਹੀ ਹਸ਼ਰ ਹੁੰਦਾ ਹੈ ਜੋ ਭਾਰਤ ਦਾ ਹੋ ਰਿਹਾ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇੱਥੇ ਲੈਣਾ ਬ੍ਰੇਕ। ਵਿਊਅਰਸ, ਤੁਸੀਂ ਇਸੇ ਤਰ੍ਹਾਂ ਹੀ ਜੁੜੇ ਰਹਿਣਾ, ਮਿਲਦੇ ਹਾਂ ਛੋਟੇ ਜਿਹੇ ਵਕਫੇ ਤੋਂ ਬਾਅਦ।